ਪੂਰੇ ਤੋਂ ਮੈਂ ਸ਼ਕੀਨੀ ਲਾਈ, ਅੱਜ ਮੇਲੇ ਨੂੰ ਚੱਲੀਆਂ ਨੇ। ਮੂਹਰੇ ਨਣਦ ਮਗਰ ਭਰਜਾਈ, ਮੇਲਾ ਲੁੱਟਣ ਚੱਲੀਆਂ ਨੇ। ਮੂਹਰੇ ਨਣਦ ਮਗਰ ਭਰਜਾਈ, ਮੇਲਾ ਲੁੱਟਣ ਚੱਲੀਆਂ ਨੇ।
ਮੇਰੇ ਪਿਤਾ ਜੀ ਤਾਂ ਐਸੇ ਕਲੀਆਂ ਲਾਉਂਦੇ ਤੇ ਫੋਕ ਐਸਾ ਗਾਉਂਦੇ ਤੇ ਕਿ ਉਸ ਜ਼ਮਾਨੇ ਵਿੱਚ ਜਿਹੜੀਆਂ ਰੰਡੀਆਂ ਨੱਚਦੀਆਂ ਹੁੰਦੀਆਂ ਤੀਆਂ, ਮੁਜਰੇ ਕਰਦੀਆਂ ਤੀਆਂ, ਉਹ ਵੀ ਐਂ ਕਹਿੰਦੇ ਹਾਂ ਅਸੀਂ ਈਦੂ ਬਾਈ ਦੀਆਂ ਗਾਉਣ ਸੁਣਦੇ।
ਕੀ ਬਾਤ ਹੈ।
ਈਦੂ ਮੇਰੇ ਪਿਤਾ ਦਾ ਨਾਮ ਹੈ, ਮੇਰਾ ਨਾਮ ਸ਼ਰੀਫ ਹੈ। ਪ੍ਰੋਗਰਾਮ 'ਚ ਮੇਰੇ ਪਿਤਾ ਨੇ ਮੇਰੇ ਇੱਕ ਥੱਪੜ ਮਾਰਿਆ ਸੀ, ਉਹ ਵੀ ਖਾੜੇ ਦੇ ਵਿੱਚ ਜਿੱਥੇ ਲੱਖਾਂ ਹੀ ਲੋਕ ਬੈਠੇ ਤੇ।
ਹੂੰ ਹੂੰ ਹੂੰ
ਨਾਲੇ ਮੈਂ ਰੋਂਦਾ ਸੀ ਤੇ ਨਾਲੇ ਗਾ ਰਿਹਾ ਸੀ। ਮੇਰੇ ਰੋਣ ਨੂੰ ਨਹੀਂ ਕਿਸੇ ਨੇ ਦੇਖਿਆ, ਮੇਰਾ ਗਾਉਣ ਦੇਖਿਆ ਰੋਂਦੇ ਦਾ ਹੀ। ਤੇ ਮੁੜ ਕੇ ਫਿਰ ਜ਼ਿੰਦਗੀ 'ਚ ਥੱਪੜ ਨਹੀਂ ਖਾਧਾ ਬਾਪ ਤੋਂ। ਅਮਰ ਸਿੰਘ ਸ਼ੌਂਕੀ ਵਾਂਗੂ ਇਹ ਗੀਤ ਗਾਇਆ ਸੀ ਨੇ, ਮਾਂ ਜੱਟ ਉਸਤਾਦ ਕਹਾ ਗਿਆ ਸਾਰੇ ਪੰਜਾਬ 'ਚ ਵੀ ਉਹਦੇ ਵਾਂਗੂ ਗਾਓ, ਮਰਾਸੀਆਂ ਵਾਂਗੂ ਤਾਂ ਰੋਜ਼ ਹੀ ਗਾਉਂਦੇ ਆ, ਵੀ ਜੱਟਾਂ ਵਾਂਗੂ ਗਾ ਕੇ ਦਿਖਾਓ।
ਹੂੰ ਹੂੰ ਉਹਦੇ ਦੋ ਬੋਲ ਸੁਣਾਓ ਸਾਡੇ ਵੇਖਣ ਤੇ ਸੁਣਨ ਵਾਲੇ। ਮਿਰਜ਼ਾ ਗਾ ਕੇ ਤੁਸੀਂ ਲੋਕਾਂ ਨੂੰ ਜੋਸ਼ ਚ ਲਿਆ ਦਿੰਦੇ ਹੋ, ਮਿਰਜ਼ੇ ਦੀ ਕਲੀ ਸੁਣਾਓ।
ਹਾਂ ਲਓ, ਆ ਤੁਹਾਡੀ ਸੀਡੀ 'ਚ ਵੀ ਹੈ ਜਿਹੜੀ ਤੁਹਾਡੇ ਕੋਲ ਆਈ ਵੀ ਹੈ, ਉਹਦੇ 'ਚ ਵੀ ਹੈ।
ਸੁਣਾਓ। ਹਾਂ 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 ਹਾਂ, ਆਉਣ ਦਿਓ।
ਮਿਰਜ਼ਾ ਸਾਹਿਬਾ ਰੋਂਦੀ ਹੈ ਹੱਥ ਛਾਤੀ ਤੇ ਸਿਰ ਧਰ ਕੇ।
ਹਾਂ ਹਾਂ ਹਾਂ। ਪੰਜਾਬ ਦਾ ਲੋਕ ਵਿਰਸਾ ਸੰਭਾਲਣ ਲਈ ਥੋੜ੍ਹੇ ਜਿਹੇ ਇਹੋ ਜਿਹੇ ਗਾਉਣ ਵਾਲੇ ਆਏ ਜਿਨ੍ਹਾਂ ਨੇ ਪੰਜਾਬ ਦਾ ਵਿਰਸਾ ਹੀ ਨਹੀਂ ਸੰਭਾਲਿਆ, ਸਗੋਂ ਗਾ ਗਾ ਕੇ ਮੇਲਿਆਂ ਵਿੱਚ ਘੁੰਮ ਘੁੰਮ ਕੇ ਚਿੱਟੇ ਚਾਦਰੇ, ਚਿੱਟੇ ਕੁੜਤੇ, ਫਰਲੇ ਵਾਲੀਆਂ ਪੱਗਾਂ ਬੰਨ੍ਹ ਕੇ ਸਾਡੇ ਸੱਭਿਆਚਾਰ ਨੂੰ ਚਾਰ ਚੰਨ ਲਾ ਦਿੱਤੇ। ਔਰ ਅਮਰ ਸਿੰਘ ਸ਼ੌਂਕੀ ਤੋਂ ਪਿੱਛੋਂ ਜੇ ਪੰਜਾਬ ਦੇ ਵਿੱਚ ਕੋਈ ਗਾਉਣ ਵਾਲਾ ਹੈ ਤਾਂ ਮਰਦਾਨੇ ਦੀ ਕੁੱਲ ਚੋਂ ਈਦੂ ਹੈ। ਈਦੂ ਸ਼ਰੀਫ ਅਤੇ ਉਸ ਦੇ ਪੁੱਤਰ ਇਸ ਕਿਸਮ ਦੇ ਗੀਤ ਗਾ ਰਹੇ ਨੇ ਜਿਹੜੇ ਸਾਨੂੰ ਪੁਰਾਣੇ ਸੱਭਿਆਚਾਰ ਦੀ ਝਲਕ ਦਿਖਾ ਰਹੇ ਨੇ। ਫਿਫਟੀਜ਼ ਦਾ, ਸਿਕਸਟੀਜ਼ ਦਾ ਪੰਜਾਬ ਯਾਦ ਆ ਜਾਂਦਾ ਹੈ। ਮੇਲਿਆਂ 'ਚ ਹੀ ਨਹੀਂ ਸਗੋਂ ਰਾਸ਼ਟਰਪਤੀ ਭਵਨ ਜਾ ਕੇ ਜਦੋਂ ਉਹਨਾਂ ਨੂੰ ਗਾਇਆ ਤਾਂ ਉਹਨਾਂ ਨੂੰ ਰਾਸ਼ਟਰਪਤੀ ਦਾ ਅਵਾਰਡ ਦਿੱਤਾ ਗਿਆ। ਹੁਣ ਉਹ ਅੰਤਰਰਾਸ਼ਟਰੀ ਪੱਧਰ ਤੇ ਆਏ ਹਨ ਅਤੇ ਜਿਉਂ ਹੀ ਉਹ ਵੈਂਕੂਵਰ ਗਦਰੀ ਬਾਬਿਆਂ ਦੇ ਮੇਲੇ ਤੇ ਆਏ ਤੇ ਉਸ ਤੋਂ ਪਿੱਛੋਂ ਸਾਡੇ ਸਟੂਡੀਓ ਦੇ ਵਿੱਚ ਪਧਾਰੇ। ਅੱਜ ਈਦੂ ਸ਼ਰੀਫ ਤੇ ਉਹਨਾਂ ਦੇ ਬੇਟੇ ਸੁਖੀ ਤੇ ਵਿੱਕੀ ਨਾਲ ਗੱਲਬਾਤ ਹੋਏਗੀ ਅਤੇ ਉਹ ਕੁਝ ਗਾ ਕੇ ਵੀ ਸੁਣਾਉਣਗੇ। ਉਹਨਾਂ ਦੇ ਗਾਉਣ ਦੇ ਵਿੱਚ ਸਧਾਰਨ ਗਾਉਣ ਵਾਲਿਆਂ ਨਾਲੋਂ ਫਰਕ ਇਸ ਕਰਕੇ ਹੈ ਕਿਉਂਕਿ ਉਹ ਕਹਿੰਦੇ ਨੇ ਮੈਂ ਫਖਰ ਕਰਦਾ ਕਿ ਮੈਂ ਮਰਾਸੀਆਂ ਦੀ ਕੁੱਲ ਚੋਂ ਹਾਂ, ਪੰਜ ਕੁਲਾਂ ਤੋਂ ਅਸੀਂ ਗਾ ਰਹੇ ਹਾਂ, ਆਪਣੇ ਪੜਦਾਦੇ ਦੀ ਸਰੰਗੀ ਲੈ ਕੇ ਬੈਠੇ ਨੇ, ਕਹਿੰਦੇ ਆਪਣੇ ਪੁੱਤਰਾਂ ਨੂੰ ਦੇ ਕੇ ਜਾਵਾਂਗਾ। ਕਿੰਨੀਆਂ ਹੋ ਗਈਆਂ ਪੀੜ੍ਹੀਆਂ ਗਾਉਂਦਿਆਂ ਨੂੰ?
ਮੇਰਾ ਦਾਦਾ, ਮੇਰੇ ਦਾਦੇ ਦਾ ਗਾਹਾਂ ਪਿਤਾ ਜੀ ਤੇ ਮੇਰੇ ਬਾਪ ਪਿਤਾ ਜੀ, ਕਿ ਫਿਰ ਮੈਂ ਅੱਗੇ ਮੇਰੇ ਬੱਚੇ ਗਾ ਰਹੇ ਨੇ, ਮੇਰੇ ਭਤੀਜੇ ਵੀ ਗਾ ਰਹੇ ਨੇ, ਆ ਬਡਾਲੀ ਵਾਂਗੂ ਕਵਾਲੀ ਕਰਦੇ ਨੇ ਤੇ ਬਹੁਤ ਸਵਾਦ ਮੁੰਡੇ ਨੇ।
ਹੂੰ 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 ਹੂੰ
ਤੇ ਇਹ ਮੇਰੇ ਬੇਟੇ, ਅਸੀਂ ਇਹ ਗੀਤ ਵੀ ਗਾਉਂਦੇ ਨੇ। ਪਿੱਛੇ ਦਾ ਇਹਦੀ ਕੈਸਟ ਆਈ ਬਰੰਗ ਚਿੱਠੀਆਂ, ਮੈਂ ਵੀ ਨਾਲ ਗਾਈ ਆ ਉਹ।
ਹੂੰ ਹੂੰ ਹੂੰ
ਮੈਂ ਸਰੰਗੀ, ਪਰ ਲੇਕਿਨ ਸਰੰਗੀ ਦਾ ਸਾਜ਼ ਨਹੀਂ ਫੋਕ ਦਾ ਛੱਡਿਆ, ਇਹ ਵਿੱਚ ਰੱਖਿਆ।
ਇਹ ਸਰੰਗੀ ਆ ਜਾਂ ਟੋਟਾ ਹੈ?
ਇਹ ਸਰੰਗੀ ਟੋਟਾ ਹੈ, ਜਿਹਦੇ ਨਾਲ ਕਲੀਆਂ ਲਾਈਆਂ ਜਾਂਦੀਆਂ, ਕਲਾਸੀਕਲ ਵਾਲੀ ਨਹੀਂ ਹੈ, ਤੇ ਇਹਦੇ ਨਾਲ ਫੋਕ ਗਾਇਆ ਜਾਂਦਾ।
ਅੱਛਾ। ਹੂੰ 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 ਹੂੰ
ਅਸੀਂ ਇਹਦੇ ਨਾਲ ਕਲਾਸੀਕਲ ਵੀ ਕਰ ਦਿੰਦੇ ਹਾਂ।
ਈਦੂ ਬਾਈ ਜੀ, ਕਿੰਨੀ ਕੁ ਪੁਰਾਣੀ ਹੈ ਸਰੰਗੀ?
ਇਹ ਜੀ ਹੈ ਸੱਠ ਸੱਠ ਪੈਂਹਠ ਸਾਲ, ਸੱਤਰ ਸਾਲ ਦੀ।
ਕਿਹਦੀ ਸਰੰਗੀ ਤੁਹਾਡੇ?
ਇਹ ਮੇਰੇ ਪਿਤਾ ਜੀ ਦੀ, ਪਹਿਲਾਂ ਉਹ ਵਜਾਉਂਦੇ ਹੁੰਦੇ ਸੀ।
ਅੱਛਾ, ਉਹਨਾਂ ਦੇ ਪਿਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੇ ਦਿੱਤੀ, ਹੁਣ ਤੁਸੀਂ ਇਹਨਾਂ ਨੂੰ ਦੇ
ਹਾਂਜੀ ਹਾਂਜੀ, ਬਹੁਤ ਪੁਰਾਣੀ। ਹਾਂ ਹਾਂ, ਬੇਟਾ ਵਿੱਕੀ ਖਾਨ ਥੋੜ੍ਹੀ ਥੋੜ੍ਹੀ ਵਜਾਉਂਦਾ, ਇਹਨੂੰ ਪੱਕਾ ਕਰ ਦੇਣਾ
ਹੂੰ ਹੂੰ ਫਿਰ ਇਹਨੂੰ ਦੇ ਜਾਣੀ ਹੈ।
ਫਿਰ।
ਤੇ ਕਦੋਂ ਤੋਂ ਲੈ ਕੇ ਤੁਸੀਂ ਮੇਲਿਆਂ ਤੇ ਖਾਸ ਤੌਰ ਤੇ ਗਾਉਣ ਲੱਗੇ ਹੋ?
ਮੈਂ ਕੋਈ ਦਸਾਂ ਕੁ ਸਾਲਾਂ ਦਾ ਸੀ ਬਸ, ਇੱਕ ਪ੍ਰੋਗਰਾਮ 'ਚ ਮੇਰੇ ਪਿਤਾ ਨੇ ਮੇਰੇ ਇੱਕ ਥੱਪੜ ਮਾਰਿਆ ਸੀ, ਉਹ ਵੀ ਅਖਾੜੇ ਦੇ ਵਿੱਚ ਜਿੱਥੇ ਲੱਖਾਂ ਹੀ ਲੋਕ ਬੈਠੇ ਤੇ।
ਹੂੰ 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 ਹੂੰ
ਨਾਲੇ ਮੈਂ ਰੋਂਦਾ ਸੀ ਤੇ ਨਾਲੇ ਗਾ ਰਿਹਾ ਸੀ।
ਹੂੰ ਹੂੰ
ਪਰ ਰੋਂਦਾ ਤਾਂ ਮੈਂ, ਮੇਰੇ ਰੋਣ ਨੂੰ ਨਹੀਂ ਕਿਸੇ ਨੇ ਦੇਖਿਆ, ਮੇਰਾ ਗਾਉਣ ਦੇਖਿਆ ਰੋਂਦੇ ਦਾ ਹੀ।
ਅੱਛਾ।
ਛੋਟਾ ਦਸ ਸਾਲ ਦਾ ਬੱਚਾ ਰੋਣਾ ਹੀ ਸੀ। ਤੇ ਮੁੜ ਕੇ ਫਿਰ ਜ਼ਿੰਦਗੀ 'ਚ ਥੱਪੜ ਨਹੀਂ ਖਾਧਾ ਬਾਪ ਤੋਂ।
ਅੱਛਾ।
ਜਿਹਨੇ ਜਿਵੇਂ ਉਹਨੇ ਇਸ਼ਾਰਾ ਕਰਨਾ, ਉੱਡ ਜਾਣਾ ਬਸ ਇਸ਼ਾਰੇ ਤੋਂ। ਮੈਂ ਆਪਣੇ ਪਿਤਾ ਤੋਂ, ਈਦੂ ਮੇਰੇ ਪਿਤਾ ਦਾ ਨਾਮ ਹੈ, ਮੇਰਾ ਨਾਮ ਸ਼ਰੀਫ ਹੈ।
ਹੂੰ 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 ਹੂੰ
ਜਦੋਂ ਮੈਂ ਕਲਚਰ ਫੇਅਰ ਪੰਜਾਬ ਦੇ ਵਿੱਚ ਰਜਿਸਟਰਡ ਕੀਤਾ, ਭਰਤੀ ਕੀਤਾ ਵੀ ਈਦੂ ਤੈਨੂੰ ਸਿਲੈਕਟ ਕਰ ਲਿਆ ਗੌਰਮੈਂਟ ਨੇ, ਜਿੱਥੇ ਸਰਕਾਰ ਦਾ ਪ੍ਰੋਗਰਾਮ ਹੋਊਗਾ ਉੱਥੇ ਜਾਣਾ ਪਊਗਾ ਤੈਨੂੰ।
ਹੂੰ
ਮੈਂ ਠੀਕ ਹੈ ਜੀ। ਤੇ ਫਿਰ ਉੱਥੇ ਮੈਂ ਉਹਨਾਂ ਨੂੰ ਬੰਦਿਆਂ ਨੂੰ ਕਿਹਾ, ਸਾਧੂ ਰਾਮ ਡਾਇਰੈਕਟਰ ਨੂੰ, ਆਹਲੂਵਾਲੀਏ ਨੂੰ ਕਿਹਾ ਵੀ ਮੇਰੇ ਪਿਤਾ ਜੀ ਤਾਂ ਐਸੇ ਕਲੀਆਂ ਲਾਉਂਦੇ ਤੇ ਫੋਕ ਐਸਾ ਗਾਉਂਦੇ ਤੇ ਕਿ ਉਸ ਜ਼ਮਾਨੇ ਵਿੱਚ ਜਿਹੜੀਆਂ ਰੰਡੀਆਂ ਨੱਚਦੀਆਂ ਹੁੰਦੀਆਂ ਤੀਆਂ, ਮੁਜਰੇ ਕਰਦੀਆਂ ਤੀਆਂ, ਉਹ ਵੀ ਐਂ ਕਹਿੰਦੇ ਹਾਂ ਅਸੀਂ ਈਦੂ ਬਾਈ ਦੀਆਂ ਗਾਉਣ ਸੁਣਨੇ, ਰੁਮਾਲਾਂ ਤੇ ਰੱਖ ਕੇ ਰੁਪਈਏ ਦਿੰਦੇ ਤੇ ਮੇਰੇ ਬਾਪ ਨੂੰ।
ਕਿਆ ਬਾਤ। ਹੂੰ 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 ਹੂੰ
ਇਸ ਤਰੀਕੇ ਨਾਲ ਗਾਉਂਦੇ ਤੇ ਕਲੀਆਂ ਆ ਕਲੀਆਂ, ਸੱਸੀ ਪੁੰਨੂ, ਸੋਹਣੀ ਮਹੀਵਾਲ ਹੈ ਜੀ, ਮਿਰਜ਼ਾ ਸਾਹਿਬਾਂ, ਹੀਰ ਰਾਂਝਾ, ਪੂਰਨ ਭਗਤ ਹੈ ਜੀ, ਦਹੂਦ ਬਾਦਸ਼ਾਹ, ਇਹ ਗਾਥਾ ਗਾਉਂਦੇ ਤੇ।
ਹੂੰ ਹੂੰ ਤੁਸੀਂ ਨਣਦ ਭਰਜਾਈ ਦਾ ਦੀ ਕਲੀ ਸਮਝ ਲਓ ਜਾਂ ਤੁਸੀਂ ਗੀਤ ਸਮਝੋ ਗਾਇਆ।
ਇਹ ਅਮਰ ਸਿੰਘ ਸ਼ੌਂਕੀ ਵਾਂਗੂ ਇਹ ਗੀਤ ਗਾਇਆ ਸੀ ਨੇ, ਮਾਂ ਜੱਟ ਉਸਤਾਦ ਕਹਾ ਗਿਆ ਸਾਰੇ ਪੰਜਾਬ 'ਚ, ਵੀ ਉਹਦੇ ਵਾਂਗੂ ਗਾਓ, ਮਰਾਸੀਆਂ ਵਾਂਗੂ ਤਾਂ ਰੋਜ਼ ਹੀ ਗਾਉਂਦੇ ਆ, ਵੀ ਜੱਟਾਂ ਵਾਂਗੂ ਗਾ ਕੇ ਦਿਖਾਓ।
ਹੂੰ ਹੂੰ
ਫਿਰ ਇਹ ਵਧੀਆ ਬਹੁਤ ਪਸੰਦ ਕਰੀ।
ਉਹਦੇ ਦੋ ਬੋਲ ਸੁਣਾਓ ਸਾਡੇ ਵੇਖਣ ਤੇ ਸੁਣਨ ਵਾਲਿਆਂ ਨੂੰ।
ਮੂਹਰੇ ਨਣਦ ਮਗਰ ਭਰਜਾਈ ਓਏ, ਮੂਹਰੇ ਨਣਦ ਮਗਰ ਭਰਜਾਈ, ਇੱਕ ਮੱਖਣੀ ਤੇ ਦੂਜੀ ਮਲਾਈ। ਮੂਹਰੇ ਨਣਦ ਮਗਰ ਭਰਜਾਈ, ਇੱਕ ਮੱਖਣੀ ਤੇ ਦੂਜੀ ਮਲਾਈ। ਪੂਰੀ ਤੋਂ ਮੈਂ ਸ਼ਕੀਨੀ ਲਾਈ, ਅੱਜ ਮੇਲੇ ਨੂੰ ਚਲੀਆਂ ਨੇ। ਮੂਹਰੇ ਨਣਦ ਮਗਰ ਜਾਈ ਮੇਲਾ ਲੁੱਟਣ ਚਲੀਆਂ ਨੇ।
ਵਾਹ ਸ਼ੇਰੋ,
ਉਹ ਨਾਲ ਮੜ ਕੇ ਧਰਦੀਆਂ ਪੱਬ ਨੇ,
ਨਾਲ ਮੜਕ ਧਰਤੀਆਂ ਰੱਬ ਨੇ, ਵੇਲੇ ਬਹਿ ਕੇ ਬਣਾਈਆਂ ਰੱਬ ਨੇ।
ਨਾਲ ਮੜ ਕੇ ਧਰਦੀਆਂ ਪੱਬ ਨੇ, ਵੇਲੇ ਬਹਿ ਕੇ ਬਣਾਈਆਂ ਰੱਬ ਨੇ।
ਤਿੰਨ ਮੁੱਠ ਚ ਥਰੀਕਿਆਂ ਦੀ ਆਈ, ਅੱਜ ਮੇਲੇ ਨੂੰ ਚੱਲੀਆਂ ਨੇ।
ਮੂਹਰੇ ਨਣਦ ਮਗਰ ਭਰਜਾਈ
ਮੇਲਾ ਲੁੱਟਣ ਚੱਲੀਆਂ ਨੇ।
ਉਹ ਮੂਹਰੇ ਨਣਦ ਮਗਰ।
ਭਰਜਾਈ ਮੇਲਾ ਲੁੱਟਣ ਚੱਲੀਆਂ ਨੇ।
ਵਾਹ ਜੀ ਵਾਹ, ਤਾਂ ਬੱਲੇ ਬੱਲੇ ਕਰਵਾਤੀ। ਅੱਛਾ, ਜਿਹੜੇ ਗਾਉਣ ਗੀਤ ਗਾਉਂਦੇ ਹੋ ਤੁਸੀਂ, ਇਹ ਫਿਰ ਆਪ ਲਿਖਦੇ ਹੋ ਜਾਂ ਕਿ ਹੋਰ ਲਿਖੇ ਹੋਏ ਗੀਤ?
ਹਾਂਜੀ, ਨਾ ਇਹ ਦੇਵ ਸ੍ਰੀ ਕਹਿੰਦੇ ਦੇਵ ਸ੍ਰੀ।
ਇਹ ਦੇਵ ਥਰੀਕਿਆਂ ਹੋਰ ਕਿਹਦੇ ਕਿਹਦੇ ਗੀਤ ਗਾਏ?
ਹੋਰ ਅਸੀਂ ਆਪਣੇ ਹੀ ਗੀਤ ਗਾਉਂਦੇ ਆ।
ਅੱਛਾ,
ਇਹ ਜਿਹੜੇ ਸੁੱਖੀ ਨੇ ਇਸ ਕੈਸਟ ਵਿੱਚ ਗਾਇਆ ਹੈ, ਰਾਂਝਾ ਕਹਿੰਦਾ ਹੀਰ ਨੂੰ, ਮੇਤੋਂ ਮਾਲ ਚ ਮੇਥੋਂ ਮਾਲ ਚਰਾਇਆ ਨਹੀਂ, ਦੇਸੀ ਘਿਓ ਚੂਰੀ ਵਿੱਚ ਪਾ ਕੇ, ਹੀਰੇ ਭੁੱਲ ਗਈ ਸਿਆਲ ਦੀ ਇਹ ਮੱਝਾਂ ਬਾਰਾਂ ਸਾਲ ਚਰਾ ਕੇ।
ਹੂੰ ਹੂੰ ਕੀ ਬਾਤ।
ਦਸ ਚੂਰੀ ਦੇ ਵਿੱਚ ਤੂੰ ਦਸ ਕੀ ਕੁੱਟ ਤਵੀਤ ਖੜਾ ਏ, ਜਿਹੜਾ ਇੰਨਾ ਮੈਂ ਤੇਰੇ ਮਗਨ ਹੋ ਗਿਆ ਤੇਰੇ ਇਸ਼ਕ ਵਿੱਚ, ਹੀਰੇ ਚੂਰੀ ਦੇ ਵਿੱਚ ਤੂੰ ਦਸ ਕੀ ਕੁੱਟ ਤਵੀਤ ਖੜਾ ਏ।
ਇੱਕ ਦੋ ਸਾਲ ਨਾ ਸਰਿਆ
ਤੁਸੀਂ ਜਦੋਂ ਮਿਰਜ਼ਾ ਗਾਉਂਦੇ ਹੋ, ਕਹਿੰਦੇ ਵੀ ਜੱਟ ਲੜਨ ਨੂੰ ਤਿਆਰ ਹੋ ਜਾਂਦੇ ਨੇ, ਮਿਰਜ਼ਾ ਗਾ ਕੇ ਤੁਸੀਂ ਲੋਕਾਂ ਨੂੰ ਜੋਸ਼ ਚ ਲਿਆ ਦਿੰਦੇ ਹੋ।
ਹਾਂਜੀ, ਯਾਰ ਹਾਂਜੀ, ਹਾਂ ਲਓ, ਆ ਥੋੜੀ ਸੀੜੀ ਚ ਵੀ ਹੈ ਜਿਹੜੀ ਤੁਹਾਡੇ ਕੋਲ ਆਈ ਵੀ ਹੈ, ਉਹਦੇ ਚ ਵੀ ਹੈ।
ਮਿਰਜ਼ੇ ਦੀ ਕਲੀ ਸੁਣਾਓ, ਸੁਣਾਓ। ਹਾਂ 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 ਹਾਂ, ਆਉਣ ਦਿਓ।
ਮਿਰਜ਼ਾ ਸਾਹਿਬਾ ਰੋਂਦੀ ਹੈ ਹੱਥ ਛਾਤੀ ਤੇ ਸਿਰ ਧਰ ਕੇ।
ਹਾਂ ਹਾਂ ਹਾਂ,
ਅੱਖ ਖੁੱਥੜੀ ਭਲਾ ਮੀਆਂ ਸਾਹਿਬਾ ਪੱਟ ਲਈ ਮੈਂ ਯਾਰ ਨੇ,
ਯਾਰ ਦੇ ਪਿਆਰ ਨੇ ਸਾਹਮਣੇ ਜੇ
ਬਾਨੇ ਵਾਲੇ ਤੇਰੇ ਪਿਆਰ ਨੇ ਮਿਰਜ਼ਾ ਜੱਟ ਮਾਰਨਾ, ਲੱਕੜ ਵਾਂਗੂ
ਮਾਰਨਾ, ਚੀਖਾਂ ਉੱਤੇ ਚਾੜਨਾ, ਲੰਬੂ ਲੱਗ
ਸਾੜਨਾ, ਮਿਰਜ਼ਾ ਸੀ ਮਰ ਗਿਆ ਨੇਰਾ ਹਸੀ ਕਰ ਗਿਆ ਵਿੱਚ ਦਾਨਾ ਬਾਦੇ।
ਵਾਲਿਆ ਭਤੀਜਿਆ ਮਾਸੀ ਦੇ ਭਾਣਜਿਆ
ਹੋਣੀ ਅੱਖ ਪੱਟਦੇ ਤੇ ਮੈਂ ਪੱਟ ਲਈ
ਖੀਵੇ ਵਾਲੀ ਕੁੰਡਲੀ ਪੱਕੀ ਕਿਉਂ ਨੀ ਛੇੜਦਾ,
ਸੋਹਣੀ ਘੋੜੀ ਵਾਲਿਆ ਹੋ ਕਰਮਾਂ ਦਾ ਹੀਰਿਆ ਵੇ।
ਕੀ ਬਾਤ ਹੈ।
ਅੱਖ ਖੁੱਥੜੀ ਭਲਾ ਮੀਆਂ ਸਾਹਿਬਾ ਵੇ, ਓ ਮਾਰੀ ਦੀ ਮੱਤ ਤੱਕੇ ਖੁਦਾ, ਹੋ ਮਾਰੀ ਦੀ
ਸੇਵਾ ਜੱਟਾਂ ਦੇ ਖੁਦਾ,
ਉਹ ਰੰਨ ਦਿਆਂ ਮੱਥੇ ਦੀਆਂ ਲਿਖੀਆਂ ਵੀ।
ਲਿਖੀਆਂ ਵੀ ਬੋਲੀਆਂ।
ਕੀ ਬਾਤ ਹੈ। ਅੱਛਾ, ਇਦੋਂ ਜਦੋਂ ਰਾਸ਼ਟਰਪਤੀ ਭਵਨ ਗਏ ਤੁਸੀਂ, ਉਦੋਂ ਕੀ ਹੋਇਆ ਉੱਥੇ ਫਿਰ?
ਹਾਂਜੀ ਸਰ। ਉਦੋਂ ਜੀ ਕਿ ਮੈਨੂੰ ਕੋਈ ਪਤਾ ਨਹੀਂ ਵੀ ਕਿਹਨੇ ਉੱਥੇ ਮੇਰੀ ਇਹ ਸ਼ਿਕਾਇਤ ਕਰੀ ਹੈ ਰਾਸ਼ਟਰਪਤੀ ਭਵਨ 'ਚ, ਆ ਕਿਹਨੂੰ ਕਿਹਨੂੰ ਨਜ਼ਰ ਹੋ ਗਈ ਵੀ ਈਦ ਨੂੰ ਅਵਾਰਡ ਰਾਸ਼ਟਰਪਤੀ ਮਿਲਣਾ ਚਾਹੀਦਾ, ਹਾਲ ਤੱਕ ਨਹੀਂ ਪਤਾ।
ਹੂੰ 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 ਹੂੰ
ਤੇ ਕਹਿੰਦੇ ਤੇਰੀ ਈਦੂ, ਤੇਰੇ ਇਸ ਕੰਮ ਦਾ ਬੰਬੇ 'ਚ ਵੀ ਰੌਲੀ ਪਈ ਵੀ ਹੈ, ਐਕਟਰ ਵੀ ਜਾਣਦੇ ਨੇ ਤੈਨੂੰ।
ਅੱਛਾ।
ਮੈਂ ਕਿਹਾ ਹੈਂ?
ਹੂੰ
ਕਿਉਂ? ਮੈਂ ਜਦ ਦਿੱਲੀ ਜਾਂਦਾ, ਉੱਥੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਆਉਂਦੀ ਹੈ ਹਿੰਦੁਸਤਾਨ ਦੀ, ਮੇਨ ਕਲਾਕਾਰ।
ਹੂੰ
ਫਿਰ ਜਦ ਹੀ ਟੈਲੀਵਿਜ਼ਨ ਤੇ ਦਿਖਾ ਦਿੰਦੇ ਸ਼ਰੀਫ ਈਦੂ, ਚੰਡੀਗੜ੍ਹ, ਮਨੀ ਮਾਜਰਾ, ਪੰਜਾਬ, ਉਹ ਤਾਂ ਫਿਰ ਉੱਥੇ ਪਤਾ ਖਬਰ ਹੁੰਦੀ ਹੈ।
ਹੂੰ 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 ਪਰ ਪਿੰਡ ਤਾਂ ਤੁਹਾਡਾ ਨਾਭਾ?
ਨਾਭੇ ਦੇ ਕੋਲੇ ਪਿੰਡ, ਮੈਂ ਰਹਿੰਦਾ ਮਨੀ ਮਾਜਰੇ ਚੰਡੀਗੜ੍ਹ 'ਚ।
ਕਿਹੜਾ ਪਿੰਡ ਆ?
ਨਾਭੇ ਕੋਲੇ ਲਲੌਡਾ ਪਿੰਡ ਆ, ਰਖੜੇ ਕੋਲੇ।
ਅੱਛਾ ਅੱਛਾ ਅੱਛਾ
ਹਾਂਜੀ, ਤੇ ਪਿੰਡ ਅਸਲੀ ਸਾਡਾ ਉਹ ਹੈ, ਇੱਥੇ ਚੰਡੀਗੜ੍ਹ ਮੇਰੇ ਸਹੁਰੇ ਨੇ।
ਅੱਛਾ
ਕੋਈ ਥੋੜਾ ਜਿਹਾ ਸਹੁਰਿਆਂ ਦਾ ਜਗ੍ਹਾ ਮਿਲ ਗਈ ਤੇ ਆਪਾਂ ਛੱਤ ਲਈ ਉੱਥੇ। ਅੱਛਾ,
ਅੱਛਾ, ਫਿਰ ਕੀ ਹੋਇਆ ਰਾਸ਼ਟਰਪਤੀ ਭਵਨ ਚ?
ਰਾਸ਼ਟਰਪਤੀ ਭਵਨ 'ਚ ਫਿਰ ਮੈਨੂੰ ਬੁਲਾਇਆ ਗਿਆ।
ਹੂੰ
ਇਹ ਰਾਮੂ ਵਾਲੀ ਇਕਬਾਲ ਸਿੰਘ ਜਿਹੜੇ ਇੱਥੇ ਰਹਿੰਦੇ ਨੇ, ਇਹਦੀ ਕੁੜੀ ਦਾ ਵਿਆਹ ਸੀ।
ਹਾਂ, ਪ੍ਰੋਫੈਸਰ। ਹੂੰ
ਉਹਨਾਂ ਨੇ ਪ੍ਰੋਗਰਾਮ ਦਿੱਤਾ, ਈਦੂ ਮੇਰੇ ਮੇਰੀ ਬੇਟੀ ਦੇ ਵਿਆਹ 'ਚ ਸਾਰੇ ਕਲਾਕਾਰ ਆਉਣਗੇ, ਸੁਣ ਬਈ, ਤੇ ਗਾਉਣਾ ਨਹੀਂ ਉਹਨਾਂ ਨੇ, ਉਹ ਮੇਰੇ ਕਾਰਡ ਤੇ ਆਉਣਗੇ, ਗਾਉਣਾ ਈਦੂ ਤਾਂ ਇਕੱਲੇ ਨਹੀਂ ਹੈ।
ਹੂੰ ਅੱਛਾ।
ਮਾਛਾ ਇਕਬਾਲ ਸਿੰਘ। ਚੱਲ ਜੀ, ਮੈਂ ਗੱਡੀ 'ਚ ਬੈਠਾ, ਉਹ ਅਹਿਮਦਗੜ੍ਹ ਮੰਡੀ ਕੋਲੇ ਪੈਲਸ ਤੇ ਇੱਕ, ਉਹਦੇ ਵਿੱਚ ਵਿਆਹ ਰੱਖਿਆ ਮਲੇਰਕੋਟਲੇ ਕੋਲੇ।
ਅੱਛਾ।
ਚਲੋ ਜੀ, ਜਾ ਰਹੇ ਹਾਂ। ਫਿਰ ਇੱਕ ਪੱਤਰਕਾਰ ਦਾ ਟੈਲੀਫੋਨ ਆਇਆ ਸਾਡੇ ਮੋਬਾਈਲ ਤੇ ਕਿ ਸ਼ਰੀਫ ਈਦੂ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਨੂੰ ਰਾਸ਼ਟਰਪਤੀ ਅਵਾਰਡ ਮਿਲਣਾ ਇੰਨੀ ਤਰੀਕ ਨੂੰ।
ਹੂੰ ਹੂੰ
ਮਹਾਂ ਵਾਹ ਵੀ ਵਾਹ, ਤਾਂ ਕੁੜੀ ਦਾ ਵਿਆਹ ਚੰਗਾ ਹੈ ਇਕਬਾਲ ਸਿੰਘ ਦੀ ਦਾ, ਤੇ ਆਹ ਤਾਂ ਧੀਓ ਕਰਮਾਂ ਵਾਲੀ ਉਹ ਜਿਹਦੇ ਵਿਆਹ 'ਚ ਮੈਂ ਜਾ ਰਿਹਾ ਗਾਊਂਗਾ, ਤੇ ਉਹਦੇ ਵਿਆਹ ਤੇ ਪਹਿਲਾਂ ਮੈਨੂੰ ਇਹੋ ਜਿਹੇ ਸੁਨੇਹੇ ਆ ਰਹੇ ਨੇ ਵੀ ਰਾਸ਼ਟਰਪਤੀ ਅਵਾਰਡ, ਅੱਗੇ ਪਿੱਛੇ ਤਾਂ ਕੁਛ ਰਹਿ ਹੀ ਨਹੀਂ ਗਿਆ ਜਿਹਨੂੰ ਰਾਸ਼ਟਰਪਤੀ ਅਵਾਰਡ ਮਿਲਿਆ, ਬਾਕੀ ਤਾਂ ਅਵਾਰਡ ਥੱਲੇ ਨੇ, ਬਾਕੀ ਬੰਬੇ ਵਾਲੇ ਅਵਾਰਡ ਸਾਰੇ ਪੈਸੇ ਵਾਲੇ ਨੇ, ਉਹ ਪੈਸੇ ਦੇ ਅਵਾਰਡ ਨੇ, ਇਹ ਅਸਲੀ ਹੈ।
ਹੂੰ ਠੀਕ। ਹਾਂ, ਕੀ ਬਾਤ, ਅਸਲੀ ਅਵਾਰਡ।
ਤੇ ਉੱਥੋਂ ਜੀ ਫਿਰ ਹੋਰ ਪੱਤਰਕਾਰਾਂ ਕੋਲ ਆਏ, ਟੈਲੀਫੋਨ ਆਉਂਦੇ ਰਹੇ ਵੀ ਇੰਨੀ ਤਰੀਕ ਨੂੰ ਤੁਹਾਨੂੰ ਅਵਾਰਡ ਮਿਲਣਾ ਜੀ। ਚੱਲ ਜੀ, ਅਸੀਂ ਉੱਥੇ ਇਕਬਾਲ ਸਿੰਘ ਦੀ ਕੁੜੀ ਦੇ ਵਿਆਹ ਨੂੰ ਉੱਥੇ ਅਨਾਊਂਸਮੈਂਟ ਕੀਤੀ। ਉੱਥੇ ਸਾਰੇ ਜਗਦੇਵ ਸਿੰਘ ਜੱਸੋਵਾਲ, ਜਿਹੜਾ ਉੱਥੇ ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਕਰਦਾ ਲੁਧਿਆਣੇ, ਤੇ ਸਾਰੇ ਮੇਨ ਮੇਨ ਬੰਦੇ ਉੱਥੇ ਵਿਆਹ ਚ ਆਏ ਵੇ।
ਹੂੰ ਹਾਂ ਹਾਂ ਹਾਂ
ਬਲਵੰਤ ਸਿੰਘ ਰਾਮੋਵਾਲੀਆ ਦਾ ਭਾਈ ਐਮਪੀ ਦਿੱਲੀ ਚ, ਉਹ ਕਹਿੰਦਾ ਈਦੂ ਸ਼ਰੀਫ ਨੂੰ ਜਿਤਨੇ ਸਾਡੇ ਮਹਿਮਾਨ ਆਏ ਨੇ, ਵਿੱਚੇ ਗਾਣੇ ਵਾਲੇ ਨੇ, ਤੇ ਸਾਰੇ ਕਿਸੇ ਨੂੰ ਹਜ਼ਾਰ ਰੁਪਏ ਤੋਂ ਘੱਟ ਨਹੀਂ ਦੇਣਾ ਸਾਡੇ ਕਲਾਕਾਰ ਨੂੰ।
ਹੂੰ ਹੂੰ ਹੂੰ
ਦੇਖੋ ਕਿੰਨਾ ਵਿਰਸਾ ਲੈ ਕੇ ਸੰਭਾਲਣ ਬੈਠਾ ਹੈ, ਅਸਲੀ ਗਾਇਕੀ ਹੋਇਆ ਹੈ ਸਾਡੇ ਪੰਜਾਬ ਦੀ।
ਹੂੰ
ਮਰਦ ਗਾਇਕੀ ਹੈ ਇਹ, ਇਹਨੂੰ ਪੰਜ ਸੌ ਤੋਂ ਹਜ਼ਾਰ ਤੋਂ ਘੱਟ ਨਹੀਂ ਕਿਸੇ ਨੇ ਦੇਣਾ, ਭਾਵੇਂ ਨਾ ਦਿਓ, ਅਸੀਂ ਆਪ ਹੀ ਦੇ ਦਾਂਗੇ।
ਅੱਛਾ,
ਤਾਂ ਜੀ ਉੱਥੇ ਮੇਰਾ ਚਾਲੀ ਪੰਜਾਹ ਹਜ਼ਾਰ ਰੁਪਇਆ ਉਹਨਾਂ ਨੇ ਘੰਟੇ 'ਚ ਬਣਾਤਾ।
ਉਹ ਆਪ ਵੀ ਗਾਉਂਦਾ ਨਾ?
ਆਪ ਵੀ ਗਾਉਂਦੇ ਆ, ਆਪ ਵੀ ਮੇਨ ਕਲਾਕਾਰ ਨੇ ਅਹ ਕਰਨੈਲ ਸਿੰਘ ਪਾਰਸ ਤੇ ਉਹਦੇ ਬੇਟੇ ਨੇ, ਤੇ ਆਪ ਵੀ ਸਰੰਗੀ ਨਾਲ ਵੀ ਗਾਇਆ ਇਹਨਾਂ ਨੇ, ਕਵਿਸ਼ਰੀ ਵੀ ਕੀਤੀ ਹੈ।
ਹੂੰ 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 ਉਹਨਾਂ ਦੇ। ਅੱਛਾ Idu Sharif, ਤੁਸੀਂ ਪੜ੍ਹੇ ਵੀ ਥੋੜਾ ਬਹੁਤਾ, ਗੀਤ ਜ਼ਬਾਨੀ ਯਾਦ ਕੀਤੇ ਜਾਂ ਕਿਤੇ ਲਿਖਦੇ ਹੋ ਜਾਂ ਕਿਵੇਂ ਆ?
ਜਮਾ ਨਹੀਂ ਪੜਿਆ ਹੋਇਆ, ਨੌ ਲਿਖ ਲੈਣਾ ਪਤਾ,
ਅੱਛਾ ਅੱਛਾ,
ਮੈਂ ਤਾਂ ਕਦੇ ਝੂਠ ਨਹੀਂ ਬੋਲਿਆ ਨਾ।
ਅੰਗੂਠਾ ਤਾਂ ਨਹੀਂ ਨਾ ਲਾਉਂਦਾ?
ਗੁੱਠੇ ਨੌ ਮੈਂ ਆਪਣਾ ਲਿਖ ਲੈਂਦਾ, ਉਹ ਵੀ ਇੱਕ ਡਾਇਰੈਕਟਰ ਨੇ ਡਾਇਰੈਕਟਰ ਨੇ ਸਿਖਾਇਆ ਸੀ ਪੰਜਾਬੀ ਚ।
ਉਰਦੂ ਚ? ਅੱਛਾ ਅੱਛਾ ਅੱਛਾ,
ਅੱਛਾ, ਜਦ ਮੈਂ ਅਖਾੜੇ 'ਚ ਖੜ ਜਾਂਦਾ ਕਿਸੇ ਸਟੇਜ ਤੇ, ਉੱਥੇ ਫਿਰ ਪੜ੍ਹਿਆ ਲਿਖਿਆ ਨੂੰ ਕੋਈ ਨਹੀਂ ਪੁੱਛਦਾ, ਮੈਂ ਇਹਨੂੰ ਹੀ ਪੁੱਛਦਾ, ਮੈਂ ਕਿਹਾ ਅਸਲ ਤੇ ਲੱਗੇ। निगाह नाज में मुसलसल उठाई जाती है, मैं पी चुका हूं मगर फिर पिलाई जाती है।
क्या बात,
तुम अपनी मस्त निगाहों को कुछ नहीं कहते, क्या हमें शराब की तुहमत लगाई जाती है?
क्या बात, क्या बात है, क्या बात,
पीना ना पीना हराम है, ना पिलाना हराम है, पीने के बाद होश में आना हराम है।
क्या बात है, क्या बात,
हैं ਸੋ ਰਾਜਾ ਰਣਜੀਤ ਸਿੰਘ ਅਨਪੜ੍ਹ ਸੀ, ਬਿਲਕੁਲ ਖੂਟਾ ਛਾਪ ਤੀ।
ਹੂੰ
ਉਹ ਵੀ ਤੇ ਮੈਂ ਵੀ ਅਨਪੜ੍ਹ ਹੀ ਹਾਂ। ਬੜੇ ਬੜੇ ਮੰਤਰੀਆਂ ਨੇ ਕਿਹਾ ਮੈਨੂੰ, ਐਸੀ ਬਾਤ ਨਹੀਂ ਤੂੰ, ਇਹ ਤਾਂ ਆਪਣੀ ਆਪਣੀ ਜ਼ਬਾਨ ਹੈ।
क्या बात।
ਤੇਰੀ ਮਹਾਰਾਜ ਨੇ, ਬਾਬੇ ਨਾਨਕ ਨੇ ਤੇਰੀ ਜ਼ਬਾਨ ਹੀ ਵਧੀਆ ਲਾਈ ਹੈ, ਇਹ ਤੈਨੂੰ ਉਹਦਾ ਮਿਲਣਾ। ਇੱਕ ਪ੍ਰੋਫੈਸਰ ਕਹਿੰਦਾ, ਈਦੂ ਤੇਰੀ ਮੈਂਸ ਦਾ ਦੁੱਧ ਤੀ, ਮੈਨੂੰ ਬੜੀ ਖੁਸ਼ੀ ਹੋਈ, ਇਹ ਤੈਨੂੰ ਵੀ ਮਿਲਣਾ ਤੀ ਚਾਹੀਦਾ ਤੀ, ਤੈਨੂੰ ਮਿਲ ਗਿਆ, ਇਹ ਤੇਰੀ ਮੱਝ ਦਾ ਦੁੱਧ ਤੀ।
ਅੱਛਾ, ਤੁਸੀਂ ਦੁੱਲਾ ਭੱਟੀ ਵੀ ਗਾਇਆ, ਉਹਦੀ ਇੱਕ ਸੁਣਾਓ ਕਲੀ।
ਹਾਂਜੀ।
ਦਿੱਲੀ ਅਕਬਰ ਬਾਦਸ਼ਾਹ ਆਪਣੀਆਂ ਫੌਜਾਂ ਦੇ ਜਰਨੈਲਾਂ ਨੂੰ ਬੁਲਾ ਕੇ ਇੱਕ ਸੁਨੇਹੇ ਦਿੰਦਾ ਹੈ, ਉਹ ਜਿਹੜਾ ਦੁੱਲੇ ਨੂੰ ਬੰਨ ਕੇ ਲਿਆਊਗਾ ਮਹਿਰਮਾ, ਜਿਹੜਾ ਦੁੱਲੇ ਨੂੰ ਬੰਨ ਕੇ ਲਿਆਊਗਾ ਉਹਦਾ ਮੁਨਸਬ ਉੱਤੇ ਕਰ ਦੂੰ, ਉਹਦਾ ਉੱਤੇ ਕਰ ਦੂੰਗਾ। ਆਪਣੀਆਂ ਫੌਜਾਂ ਦੇ ਜਰਨੈਲਾਂ ਨੂੰ ਬੁਲਾ ਕੇ ਐਲਾਨ ਦਿੰਦਾ ਹੈ। ਈਦੂ ਐਂਡ ਪਾਰਟੀ ਬਿਆਨ ਕਰਕੇ ਦੱਸਦੀ ਹੈ, ਬਲਵਾਈ ਕਹਿ ਦੱਸਦੀ ਹੈ। ਤਖਤੀ ਹੋ ਬੈਠਿਆ ਬਾਦਸ਼ਾਹ ਹੋ, ਮੇਰੀ ਦਾਦਾ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈਂ ਵੱਜ ਜਾਉਣਾ ਹੋ ਜੰਗਣਾ ਕੱਢ ਦਿਆ। ਆ ਤਖਤੀ ਹੋ ਬੈਠਿਆ ਬਾਦਸ਼ਾਹ,
ਅਕਬਰ ਵੀ
ਲਿਖਦਾ ਰੁਕੇ,
ਐਸਾ ਕੋਈ ਹੋਵੇ ਸੂਰਮਾ, ਉਹ ਸੂਰਮਾ, ਐਸਾ ਕੋਈ ਹੋਵੇ ਸੂਰਮਾ,
ਐਸਾ ਕੀ ਹੋਵੇ ਸੂਰਮਾ, ਪਾਨਾਂ ਦਾ ਬੀੜਾ ਚੁੱਕੇ।
ਨੰਗੇ ਤਗੋ ਜਿਹੜਾ ਦੁੱਲੇ ਨੂੰ ਲਿਆਵੇ ਬੰਨ ਕੇ, ਉਹ ਜਿਹੜਾ ਦੁੱਲੇ ਨੂੰ ਲਿਆਵੇ ਬੰਨ ਕੇ, ਉਹ ਮਹਿਰਮਾ ਹੋਏ, ਜਿਹੜਾ ਦੁੱਲੇ ਨੂੰ
ਲਿਆਵੇ ਬੰਨ ਕੇ,
ਉਹਦਾ ਮੁਨਸਬ
ਕਰਦਿਆਂ ਉੱਤੇ,
ਉਹਦੇ ਲੱਤਾਂ ਵਿੱਚ
ਪਾ ਕੇ ਬੇੜੀਆਂ,
ਬੇੜੀਆਂ,
ਉਹਦੇ ਲੱਤਾਂ ਵਿੱਚ ਹੋ ਪਾ ਕੇ ਬੇੜੀਆਂ,
ਤੀਰ ਕੱਢ ਦਿਓ
ਸੁੱਕਿਆਂ ਦੇ ਸੁੱਕੇ।
ਤੇਰੀਆਂ ਜੱਗ ਰਹਿੰਦੀਆਂ ਹਾਂ
ਮਰਦਾ ਤੇਰੀਆਂ, ਹਾਂ ਜੀ ਹਾਂ, ਬੜਾ ਤੁਰਿਆ ਜਾ।
ਅਖੀਰ ਤੁਸੀਂ ਸਾਡੇ ਸੁਣਨ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਕੈਨੇਡਾ ਦੇ ਲੋਕਾਂ ਨੂੰ ਕਹਿਣਾ ਹੈ ਸਾਡਾ ਵੀ ਇਹ ਜਿਹੜਾ ਸਾਡਾ ਹੀਰ ਰਾਂਝਾ, ਮੈਂ ਕੱਲ ਪ੍ਰੋਗਰਾਮ 'ਚ ਵੀ ਕਿਹਾ ਸੀ ਵੀ ਜਿੱਥੇ ਹੀਰ ਗਾ ਦਿੰਦੇ ਆ, ਨਾ ਡੰਗਰਾਂ ਦੀ ਬਿਮਾਰੀ ਨਾ ਬੰਦੇ ਨੂੰ ਕੋਈ ਕਿਸੇ ਨੂੰ ਨਹੀਂ ਰਹਿੰਦੀ। ਜਿਹੜੇ ਜਿੱਥੇ ਹੀਰ ਗਾ ਦਈਏ ਨਾ ਤੇ ਡੰਗਰਾਂ ਦੀ ਬਿਮਾਰੀ ਚੱਕੀ ਜਾਂਦੀ ਹੈ ਤੁਹਾਡੀ, ਨਾਲ ਦੀ ਨਾਲ ਤੁਹਾਡੀ ਚੱਕੀ ਜਾਂਦੀ ਹੈ ਜੇ ਬਹਿ ਕੇ ਸੁਣੋ। ਲੇਕਿਨ ਮਿਰਜ਼ਾ ਸਾਹਿਬ ਸਾਡੇ ਜੱਟ ਮੇਲਿਆਂ ਤੇ ਸੁਣਦੇ ਹੁੰਦੇ ਤੇ ਪਰਨੇ ਵਿਛਾ ਲੈਣੇ, ਬੋਤਲ ਖੋਹ ਲੈਣੀ, ਗੜਵੀ ਜੱਗ ਪਾਣੀ ਦਾ ਪਿਆ, ਬੋਤਲ ਦਾ ਵਿੱਚੋਂ ਲਾਉਣਾ ਡਾਟ, ਜੱਟ ਨੇ ਪੀ ਲੈਣੀ, ਮੁੱਛਾਂ ਨੂੰ ਗਿੱਲੀਆਂ ਕਰਕੇ ਫੇਰ ਕਲੀ ਸੋਹਣੀ ਲੱਗਦੀ ਸੀ ਉਹਨਾਂ ਨੂੰ। ਆਹ ਜਿਹਾ ਗਾਉਣ ਹੁੰਦਾ ਸੀ ਇਹ ਕਿ ਮੇਰੇ ਦੇਖੇ ਨੇ ਅੱਖਾਂ ਦੇ ਨਾਲ ਸਾਹਮਣੇ ਦੇਖਦੇ ਰਹੇ ਹਾਂ। ਅੱਛਾ, ਇਧਰ ਅੰਬਾਲੇ ਕੰਨੀ, ਰੋਪੜ ਕੰਨੀ ਦਰੀਆਂ ਵਿਛਾ ਕੇ ਸੁਣਦੇ ਹੁੰਦੇ, ਬਠਿੰਡੇ ਕੰਨੀ ਖੁੱਲ੍ਹਾ ਹੀ ਸੁਣਦੇ ਤੇ ਭਾਵੇਂ ਮਿੱਟੀ ਪੈਂਦੀ ਹੈ ਲੇਕਿਨ ਦਾਰੂ ਦੀਆਂ ਬੋਤਲਾਂ ਜ਼ਰੂਰ ਹੁੰਦੀਆਂ।
ਅੱਛਾ,
ਭਾਈ ਕੀ ਠੱਠੀ, ਮੈਂ ਛੋਟਾ ਜਿਹੇ ਨਾਲ ਮੇਰੇ ਬਾਪ ਦੇ ਗਿਆ, ਭਾਈ ਕੀ ਠੱਠੀ ਰੋਡੇ ਲੰਡੇ ਤੇ ਉਹਨਾਂ ਪਿੰਡ 'ਚ ਗਾਇਆ ਹੋਇਆ। ਅੱਛਾ ਜੀ, ਇਹ ਜਿਹੜਾ ਵਿਰਸਾ ਹੈ ਇਹਦੇ 'ਚ ਬਹੁਤ ਬਰਕਤਾਂ ਨੇ, ਇਹਦੇ 'ਚ ਬਹੁਤ ਅੰਤਰ ਹੈ। ਕਿਸੇ ਦੀ ਗੱਲ ਸੁਣਾਉਣੀ, ਕਿਸੇ ਸੂਰਮੇ ਦੀ ਸੁਣਾਉਣੀ, ਕਿਸੇ ਆਸ਼ਿਕ ਦੀ ਸੁਣਾਉਣੀ ਤੇ ਕਿਸੇ ਫਕੀਰ ਦੀ ਸੁਣਾਉਣੀ। ਮੈਂ ਤਾਂ ਉਹ ਢਾਡੀ ਹਾਂ, ਅਗਲਾ ਕਹੇ ਵੀ ਕਵਾਲੀ ਸੁਣਨੀ, ਮੈਂ ਲੈ ਟੱਕ ਕਵਾਲੀ ਲੈ ਲੈ। ਉੱਠ ਗਏ ਨੇ ਗਵਾਂਢੋ ਯਾਰ, ਬੱਲਾ ਬਾਬਾ ਬੁੱਲੇ ਸ਼ਾਹ ਸੁਣਾ ਦੇਣਾ, ਸ਼ਾਹ ਹੁਸੈਨ ਸੁਣਾਉਣਾ, ਅਸੀਂ ਢੱਡਾ ਸਰੰਗੀਆਂ ਨਾਲ ਗਾ ਦਿੰਦੇ ਹਾਂ।
ਹੂੰ ਹੂੰ ਕੀ ਬਾਤ ਹੈ।
ਇੱਕ ਉੱਥੇ ਚੰਡੀਗੜ੍ਹ ਕਹਿੰਦੇ ਮੈਨੂੰ ਅਕਵਾਲ ਮੇਰੇ ਕੰਡਕਟਰ ਦੇ ਘਰੇ ਬੈਠੇ ਕਮਰੀ ਕਵਾਲ ਦੇ, ਕਹਿੰਦਾ ਇੱਕ ਮੁੰਡਾ ਕਹਿੰਦਾ ਚੰਡੀਗੜ੍ਹ ਦੋ ਮੁੰਡੇ ਕਹਿੰਦੇ ਉਸਤਾਦ ਜੀ ਮੇਰੀ ਮੇਰਾ ਕਹਿਣਾ ਮੰਨੋ। ਮੈਂ ਕਿਉਂ ਕਿਹੜਾ? ਕਹਿੰਦੇ ਬਟਾਲੀ ਨਾਲ ਤਾਂ ਤੁਸੀਂ ਬਹੁਤ ਅੱਗੇ ਹੋ, ਤੂੰ ਇਸ ਸੰਗੀ ਛੱਡ ਕੇ ਉਸ ਰੋਡ ਕਰੋ ਕੰਮ।
ਹਾਰਮੋਨੀਅਮ ਲਾ ਕੇ ਜਿਵੇਂ ਉਹ ਗਾਉਂਦੇ ਨੇ, ਉਹਨਾਂ ਤੋਂ ਬਹੁਤ ਵਾਧੂ ਹੋ ਤੁਸੀਂ। ਮੈਂ ਗਾਈ ਉਸ ਲੁੱਟ ਦੀ ਉੱਥੇ ਬਹਿ ਕੇ ਕਮਰ ਗਰੇਵਾਲ ਦੇ ਘਰੇ। ਉਹ ਮਾਂ ਭਾਈ ਗੱਲ ਸੁਣ ਲੈ, ਇਹ ਤਾਂ ਸਾਡਾ ਸ- ਪੰਜ ਛੇ ਪੀੜ੍ਹੀਆਂ ਹੋ ਗਈਆਂ ਕੰਮ ਕਰਦੇ ਆ, ਇਹ ਨਾ ਨਵਾਂ ਟੱਟ ਵੈਰ ਨਾ ਪਾ ਸਾਡੇ ਵਾਸਤੇ, ਇਹ ਸਰੰਗੀਆਂ ਢੱਡਾਂ ਨਹੀਂ ਸਾਡੇ ਘਰੋਂ ਜਾਣੀਆਂ, ਇਹ ਸਾਡਾ ਕਲਚਰ ਹੈ, ਇਹ ਸਾਡਾ ਵਿਰਸਾ ਹੈ। ਲੇਕਿਨ ਵਾਕਈ ਇਹ ਸਹੀ ਗੱਲ ਹੈ ਸਰਦਾਰ ਜੀ, ਜਿਹੜਾ ਕੋਈ ਕਲੀਆਂ ਮੇਰੀਆਂ ਸੁਣ ਲੂ, ਬਿਮਾਰੀ ਨੇੜੇ ਨਹੀਂ ਆਊਗੀ।
ਕੀ ਬਾਤ!
ਝੂਠ ਨਹੀਂ ਬੋਲਦਾ, ਇਹਦੇ ਚ ਅਸਰ ਹੀ ਕੋਈ ਹੋਰ ਹੈ। ਹਾਂਜੀ।
ਈਦੂ ਸ਼ਰੀਫ ਜੀ, ਬਹੁਤ ਬਹੁਤ ਮਿਹਰਬਾਨੀ।
ਅੱਛਾ।